ਓਕੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਆਪਾਂ ਰੋਜ਼ ਗੁਰਦੁਆਰਾ ਸਾਹਿਬ ਵਿਖੇ ਆਉਂਦੇ ਹਾਂ, ਇੱਕ ਵੀਰ ਜੋ ਅਕਸਰ ਹੀ ਸਵੇਰ ਨੂੰ ਗੁਰਦੁਆਰਾ ਸਾਹਿਬ ਵਿਖੇ ਆਉਂਦਾ ਹੈ, ਉਸ ਵੱਲੋਂ ਕੁਝ ਬੇਨਤੀ ਕੀਤੀਆਂ ਗਈਆਂ ਕਿ ਜਦੋਂ ਵੀ ਮੈਂ ਗੁਰਦੁਆਰਾ ਸਾਹਿਬ ਆਉਂਦਾ ਹਾਂ, ਉੱਥੋਂ ਪ੍ਰਸ਼ਾਦ ਲੈਂਦਾ ਹਾਂ, ਤਾਂ ਉਸ ਤੋਂ ਬਾਅਦ ਮੇਰੀ ਸਿਹਤ ਖਰਾਬ ਹੋ ਜਾਂਦੀ ਹੈ ਜਾਂ ਮੇਰਾ ਪੇਟ ਜਾਂ ਮੈਨੂੰ ਬੁਖਾਰ, ਕੁਛ ਨਾ ਕੁਛ। ਤੇ ਵਾਹਿਗੁਰੂ ਜੀ, ਅਸੀਂ ਅੱਜ ਇਸ ਚੀਜ਼ ਦੀ ਖੋਜ ਕੀਤੀ ਹੈ ਕਿ ਇਹ ਜੋ ਪ੍ਰਸ਼ਾਦ ਤੁਸੀਂ ਵੇਖ ਰਹੇ ਹੋ ਵੀਰ ਦੇ ਹੱਥ ਵਿੱਚ ਫੁੱਲੀਆਂ, ਸਭ ਗੁਰਦੁਆਰਿਆਂ ਦੇ ਵਿੱਚ ਸਾਨੂੰ ਇਹ ਪ੍ਰਸ਼ਾਦ ਦੇ ਤੌਰ ਤੇ ਮਿਲਦੀਆਂ ਹਨ। ਸਾਧ ਸੰਗਤ ਜੀ, ਇਹ ਜੋ ਫੁੱਲੀਆਂ ਦਾ ਪ੍ਰਸ਼ਾਦ ਹੈ, ਇਹ ਪਲਾਸਟਿਕ ਤੋਂ ਬਣਿਆ ਹੋਇਆ ਹੈ। ਆਪ ਜੀ ਨੂੰ ਫੁੱਲੀ ਨੂੰ ਜਲਾ ਕੇ ਦਿਖਾਇਆ ਜਾਵੇਗਾ। ਆਪ ਜੀ ਵੇਖ ਰਹੇ ਹੋ।
ਪਾਜ਼ ਕਰ ਲੈ, ਪਾਜ਼ ਕਰ, ਪਾਜ਼।
ਸਾਧ ਸੰਗਤ ਜੀ, ਆਪ ਵੇਖ ਰਹੇ ਕਿੱਦਾਂ ਇਹ ਪ੍ਰਸ਼ਾਦ ਜੋ ਪਲਾਸਟਿਕ ਦੇ ਤੌਰ ਤੇ ਜਲ ਰਿਹਾ ਹੈ, ਕਿਸ ਤਰ੍ਹਾਂ ਇਹਨਾਂ ਵਪਾਰੀਆਂ ਨੇ
ਗੁਰੂ ਘਰਾਂ ਨੂੰ
ਗੁਰੂ ਘਰਾਂ ਨੂੰ ਵੀ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੈ। ਸੋ ਆਪ ਸੰਗਤਾਂ ਨੂੰ ਬੇਨਤੀ ਹੈ, ਜਿਸ ਕਿਸੇ ਗੁਰਦੁਆਰੇ ਦੇ ਵਿੱਚ ਇਹ ਇਸ ਤਰ੍ਹਾਂ ਦੀਆਂ ਫੁੱਲੀਆਂ ਦਾ ਪ੍ਰਸ਼ਾਦ ਹੈ ਜੋ ਵਰਤਾਇਆ ਜਾਂਦਾ ਹੈ, ਕਿਰਪਾ ਕਰਕੇ ਇਹਨਾਂ ਨੂੰ ਬੰਦ ਕੀਤਾ ਜਾਵੇ।
ਮਿੱਠੀਆਂ ਫੁੱਲੀਆਂ ਜਿਹੜੀਆਂ ਵੱਡੀਆਂ ਵੱਡੀਆਂ ਹੁੰਦੀਆਂ।
ਤਾਂ ਜੋ ਸੰਗਤ ਦੀ ਸਿਹਤ ਨਾਲ ਜੋ ਖਿਲਵਾੜ ਹੋ ਰਿਹਾ ਹੈ, ਇਹ ਖਿਲਵਾੜ ਬਿਲਕੁਲ ਵੀ ਨਾ ਹੋ ਸਕੇ। ਸੋ ਆਪ ਸੰਗਤਾਂ ਦੇ ਚਰਨਾਂ ਵਿੱਚ ਇਹ ਬੇਨਤੀ ਹੈ, ਅਸੀਂ ਪਿੰਡ ਝੌਰ, ਜ਼ਿਲ੍ਹਾ ਗੁਰਦਾਸਪੁਰ ਤੋਂ, ਗੁਰਦੁਆਰਾ ਦਰਬਾਰ ਦਸ਼ਮੇਸ਼ ਦਰਬਾਰ ਝੌਰ, ਉੱਥੋਂ ਆਪ ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ। ਕਿਰਪਾ ਕਰਕੇ ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਵਿੱਚ ਜਾਂ ਮਖਾਣਿਆਂ ਦਾ, ਪਤਾਸਿਆਂ ਦਾ ਜਾਂ ਕਿਸੇ ਪ੍ਰਕਾਰ ਦੀਆਂ ਜਿਵੇਂ ਫੁੱਲੀਆਂ ਫਿੱਕੀਆਂ ਮਿਲਦੀਆਂ ਹਨ, ਉਸ ਤਰ੍ਹਾਂ ਦਾ ਪ੍ਰਸ਼ਾਦ ਵਰਤਾਇਆ ਜਾਵੇ। ਇਸ ਤਰ੍ਹਾਂ ਦੀਆਂ ਫੁੱਲੀਆਂ ਜੋ ਮੋਟੇ ਤੌਰ ਤੇ ਮਿਲਦੀਆਂ ਹਨ, ਇਹਨਾਂ ਨੂੰ ਬਿਲਕੁਲ ਵੀ ਗੁਰਦੁਆਰਾ ਸਾਹਿਬ ਵਿੱਚ ਨਾ ਵਰਤਿਆ ਜਾਵੇ। ਇਹ ਸਾਡੀ ਸਿਹਤ ਨਾਲ, ਸੰਗਤ ਦੀ ਸਿਹਤ ਨਾਲ, ਸਾਰੇ ਹੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੈ ਜੀ। ਸੋ ਬੇਨਤੀ ਨੂੰ ਪ੍ਰਵਾਨ ਕਰਨਾ, ਆਪ ਵੀ ਪਰਖ ਕਰਕੇ ਵੇਖਣੀ ਹੈ ਜੀ ਆਪ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।